ਚਾਹੇ ਹੋਵੇ ਭਾਰਤ ਸਰਕਾਰ, ਚਾਹੇ ਹੋਵੇ ਸਟੇਟ ਗਵਰਨਮੈਂਟ, ਜਿਹੜੀ aam aadmi party ਦੀ ਸਰਕਾਰ ਹੈ, ਕਹਿੰਦੇ ਜਿਹੜੀ ਸਾਡੀ ਸਰਕਾਰ ਹੈ ਉਹ ਕਿਸਾਨਾਂ ਦੇ ਹਿੱਤਾਂ ਲਈ ਹੈ। ਮੰਗਾਂ ਕਿਹੜੀਆਂ ਰਹਿ ਗਈਆਂ ਤੁਹਾਡੀਆਂ?
ਮਸਲਾ ਤਾਂ ਇਹੀ ਆ ਕਿ ਉਹ ਕਹਿੰਦੇ ਕਿ ਕਿਸਾਨਾਂ ਦੇ ਹਿੱਤਾਂ ਲਈ ਆ। ਇਹ ਤਾਂ ਦੱਸ ਦੇਣ ਕਿ ਕਿਹੜੇ ਹਿੱਤ ਲਈ। ਕਿਸਾਨਾਂ ਦਾ ਕਰਜ਼ਾ ਮਾਫ ਕਰਕੇ ਕਿਸਾਨਾਂ ਦੇ ਹਿੱਤ ਪੂਰੇ ਕੀਤੇ, ਕਿਸਾਨਾਂ ਨੂੰ ਫਸਲਾਂ ਦੇ ਪੂਰੇ ਭਾਅ ਦੇ ਕੇ ਹਿੱਤ ਪੂਰੇ ਕੀਤੇ, ਹੜ੍ਹਾਂ ਕਰਕੇ ਕਿਸਾਨਾਂ ਦਾ ਨੁਕਸਾਨ ਹੋਇਆ ਮੁਆਵਜ਼ਾ ਦੇ ਕੇ ਹਿੱਤ ਪੂਰੇ ਕੀਤੇ। ਕੋਈ ਇੱਕ ਹਿੱਤ ਤਾਂ ਦੱਸ ਦੇਣ। ਦੂਸਰੇ ਪਾਸੇ ਹਕੀਕਤ ਇਹ ਆ ਕਿ ਪੰਜਾਬ ਸਰਕਾਰ ਨੇ ਹੜ੍ਹ ਪੀੜਤਾਂ ਨੂੰ ਅੱਜ ਤੱਕ ਮੁਆਵਜ਼ਾ ਨਹੀਂ ਦਿੱਤਾ। ਹੁਣ ਇਹਦੇ ਤਾਂ ਸਬਸਿਡੀ ਤੇ ਕ੍ਰਾਸ ਸਬਸਿਡੀ ਦੋਨੋਂ ਖਤਮ ਕਰਨਾ ਚਾਹੁੰਦੇ ਆ, ਯਾਨੀ ਕਿ ਜਿਸ ਰੇਟ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਮਿਲੂਗੀ, ਉਸੇ ਰੇਟ ਤੇ ਇੱਕ ਬਲਬ ਤੇ ਪੱਖਾ ਚਲਾਉਣ ਵਾਲੇ ਨੂੰ ਜਿਹੜੀ ਬਿਜਲੀ ਮਿਲੂਗੀ। ਇੱਕ ਆਮ ਬਲਬ ਤੇ ਪੱਖਾ ਚਲਾਉਣ ਵਾਲਾ ਬੰਦਾ ਇੰਨੀ ਬਿਜਲੀ ਮਹਿੰਗੀ ਖਰੀਦ ਲੇਗਾ?
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ Chandigarh ਦੀਆਂ ਬਰੂਹਾਂ ਤੇ ਫਿਰ ਤੋਂ ਇੱਕ ਵਾਰ ਪਹੁੰਚ ਚੁੱਕੇ ਹੈਗੇ ਨੇ। ਮੰਗਾਂ ਕੀ ਨੇ, ਗੱਲਬਾਤ ਕਰਦੇ ਹਾਂ ਕਿਰਤੀ ਕਿਸਾਨ ਯੂਨੀਅਨ ਤੋਂ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ। ਇੱਕ ਗੱਲ ਦੱਸੋ ਜੀ, ਚਾਹੇ ਹੋਵੇ ਭਾਰਤ ਸਰਕਾਰ, ਚਾਹੇ ਹੋਵੇ ਸਟੇਟ ਗਵਰਨਮੈਂਟ, ਜਿਹੜੀ aam aadmi party ਦੀ ਸਰਕਾਰ ਹੈ, ਕਹਿੰਦੇ ਜਿਹੜੀ ਸਾਡੀ ਸਰਕਾਰ ਹੈ ਉਹ ਕਿਸਾਨਾਂ ਦੇ ਹਿੱਤਾਂ ਲਈ ਹੈ। ਮੰਗਾਂ ਕਿਹੜੀਆਂ ਰਹਿ ਗਈਆਂ ਤੁਹਾਡੀਆਂ?
ਮਸਲਾ ਤਾਂ ਇਹੀ ਆ ਕਿ ਉਹ ਕਹਿੰਦੇ ਕਿ ਕਿਸਾਨਾਂ ਦੇ ਹਿੱਤਾਂ ਲਈ ਆ। ਇਹ ਤਾਂ ਦੱਸ ਦੇਣ ਕਿ ਕਿਹੜੇ ਹਿੱਤ ਲਈ। ਕਿਸਾਨਾਂ ਦਾ ਕਰਜ਼ਾ ਮਾਫ ਕਰਕੇ ਕਿਸਾਨਾਂ ਦੇ ਹਿੱਤ ਪੂਰੇ ਕੀਤੇ, ਕਿਸਾਨਾਂ ਨੂੰ ਫਸਲਾਂ ਦੇ ਪੂਰੇ ਭਾਅ ਦੇ ਕੇ ਹਿੱਤ ਪੂਰੇ ਕੀਤੇ, ਹੜ੍ਹਾਂ ਕਰਕੇ ਕਿਸਾਨਾਂ ਦਾ ਨੁਕਸਾਨ ਹੋਇਆ ਮੁਆਵਜ਼ਾ ਦੇ ਕੇ ਹਿੱਤ ਪੂਰੇ ਕੀਤੇ। ਕੋਈ ਇੱਕ ਹਿੱਤ ਤਾਂ ਦੱਸ ਦੇਣ ਕਿ ਜਿਹੜਾ ਕਿਸਾਨਾਂ ਦਾ ਹਿੱਤ ਪੂਰਾ ਕੀਤਾ ਹੋਇਆ। ਸਿਰਫ ਤੇ ਸਿਰਫ ਕਹਿੰਦੇ ਹੈਗੇ ਆ। ਤੇ ਦੂਸਰੇ ਪਾਸੇ ਹਕੀਕਤ ਇਹ ਆ ਕਿ ਪੰਜਾਬ ਸਰਕਾਰ ਨੇ ਹੜ੍ਹ ਪੀੜਤਾਂ ਨੂੰ ਅੱਜ ਤੱਕ ਮੁਆਵਜ਼ਾ ਨਹੀਂ ਦਿੱਤਾ। ਕਣਕਾਂ ਵੱਡੇ ਹਿੱਸੇ 'ਚ ਅਜੇ ਵੀ ਲੋਕਾਂ ਦੀਆਂ ਜਿਹੜੀਆਂ ਬੀਜੀਆਂ ਨਹੀਂ ਗਈਆਂ ਗੀਆਂ। ਇਸੇ ਤਰ੍ਹਾਂ ਕੇਂਦਰ ਸਰਕਾਰ ਨੇ ਹੁਣ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਲੈ ਆਂਦਾ, ਸੀਡ ਬਿੱਲ ਜਿਹੜਾ ਸੀ ਦੋ ਹਜ਼ਾਰ ਪੱਚੀ ਲੈ ਆਂਦਾ, ਲੇਬਰ ਕੋਡ ਜਿਹੜੇ ਸੀਗੇ ਉਹ ਲੈ ਆਂਦੇ। ਯਾਨੀ ਕਿ ਤੁਸੀਂ ਇਹ ਦੇਖੋ, ਜੇ ਮੈਂ ਇਕੱਲੇ ਇਕੱਲੇ ਦੀ ਗੱਲ ਤੁਹਾਨੂੰ ਸੰਖੇਪ 'ਚ ਦੱਸਾਂ ਕਿ ਬਿਜਲੀ ਸੋਧ ਬਿੱਲ ਜਿਹੜਾ ਹੈਗਾ ਉਹਦੇ ਤਹਿਤ ਹੈਗਾ ਕਿ ਸਬਸਿਡੀ ਤੇ ਕ੍ਰਾਸ ਸਬਸਿਡੀ ਖਤਮ ਕਰਨੀ ਹੈ। ਉੱਨੀ ਸੌ ਅਠਤਾਲੀ ਦੇ ਵਿੱਚ ਜਦੋਂ ਬਿਜਲੀ ਐਕਟ ਬਣਿਆ ਤਾਂ ਇਹ ਸੀ ਕਿ ਬਿਜਲੀ ਨੂੰ ਦੋ ਹਿੱਸਿਆਂ 'ਚ ਵੰਡਿਆ ਗਿਆ। ਇੱਕ ਉਹ ਬੰਦੇ ਆ ਜਿਹੜੇ ਘਰ 'ਚ ਕੂਲਰ, ਪੱਖਾ, ਫਰਿੱਜ, ਪ੍ਰੈਸ ਚਲਾਉਂਦੇ ਆ ਕਿ ਉਹਨਾਂ ਨੇ ਆਪਦੀ ਘਰੇਲੂ ਵਰਤੋਂ ਵਾਸਤੇ ਬਿਜਲੀ ਜਿਹੜੀ ਵਰਤਣੀ ਹੈਗੀ ਆ। ਇੱਕ ਉਹ ਲੋਕ ਸੀ ਕਿ ਜਿਨ੍ਹਾਂ ਨੇ ਬਿਜਲੀ ਮੁਨਾਫੇ ਵਾਸਤੇ ਵਰਤਣੀ ਆ, ਇੰਡਸਟਰੀ ਲਗਾਉਣੀ ਹੈਗੀ ਆ, ਆਪਣੇ ਹੋਰ ਬਿਜ਼ਨਸ ਜਿਹੜੇ ਹੈਗੇ ਚਲਾਉਣੇ ਆ। ਤਾਂ ਇਹ ਸੀਗਾ ਕਿ ਜਿਨ੍ਹਾਂ ਨੇ ਮੁਨਾਫੇ ਲਈ ਬਿਜਲੀ ਵਰਤਣੀ ਹੈਗੀ ਆ ਉਹਨਾਂ ਨੂੰ ਬਿਜਲੀ ਕੁਝ ਪੈਸੇ ਵੱਧ ਰੇਟ ਤੇ ਦਿੱਤੀ ਜਾਵੇ ਤੇ ਉਹ ਜਿਹੜੇ ਪੈਸੇ ਬਚਣਗੇ, ਇਕੱਠੇ ਹੋਣਗੇ, ਉਹ ਆਮ ਲੋਕਾਂ ਨੂੰ, ਲੋੜਵੰਦਾਂ ਨੂੰ ਬਿਜਲੀ ਸਸਤੀ ਦੇਣ ਵਾਸਤੇ ਲਾਏ ਜਾਣ। ਇਹਨੂੰ ਕ੍ਰਾਸ ਸਬਸਿਡੀ ਕਿਹਾ ਜਾਂਦਾ ਸੀ। ਇੱਕ ਦੂਸਰੀ ਵੀ ਸਬਸਿਡੀ ਕਿ ਸਰਕਾਰ ਕੁਝ ਕੋਲੋਂ ਪੈਸੇ ਦੇ ਕੇ ਆਮ ਲੋਕਾਂ ਨੂੰ ਸਸਤੀ ਬਿਜਲੀ ਜਿਹੜੀ ਹੈਗੀ ਆ ਉਹ ਦੇਵੇ। ਹੁਣ ਇਹਦੇ ਤਾਂ ਸਬਸਿਡੀ ਤੇ ਕ੍ਰਾਸ ਸਬਸਿਡੀ ਦੋਨੋਂ ਖਤਮ ਕਰਨਾ ਚਾਹੁੰਦੇ ਆ, ਯਾਨੀ ਕਿ ਜਿਸ ਰੇਟ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਮਿਲੂਗੀ ਉਸੇ ਰੇਟ ਤੇ ਇੱਕ ਬਲਬ ਤੇ ਪੱਖਾ ਚਲਾਉਣ ਵਾਲੇ ਨੂੰ ਜਿਹੜੀ ਬਿਜਲੀ ਮਿਲੂਗੀ। ਇਸ ਤਰ੍ਹਾਂ ਜਿਹੜੀ ਬਰਾਬਰੀ ਇਹ ਭਾਰਤ ਸਰਕਾਰ ਜਿਹੜੀ ਆ ਉਹ ਲੈ ਕੇ ਆਉਣਾ ਚਾਹੁੰਦੀ ਹੈਗੀ ਆ, ਕਿਉਂਕਿ ਉਹ 'ਚ ਲਿਖਤਾ ਕਿ ਜਿਹੜਾ ਕਾਸਟ ਰਿਫਲੈਕਟਿਵ ਟੈਰਿਫ ਹੋਣਗੇ, ਯਾਨੀ ਕਿ ਹਰ ਫਾਈਨੈਂਸ਼ੀਅਲ ਈਅਰ ਤੇ ਬਿਜਲੀ ਦਾ ਰੇਟ ਤੈਅ ਹੋਊਗਾ। ਕਾਸਟ ਰਿਫਲੈਕਟਿਵ ਟੈਰਿਫ ਹੋਣਗੇ ਕਿ ਜਿੰਨੀ ਕਾਸਟ ਲੱਗੀ ਹੈਗੀ ਆ, ਉਹਨਾਂ ਬਿਜਲੀ ਦਾ ਜਿਹੜਾ ਰੇਟ ਹੈਗਾ ਉਹ ਹੋਊਗਾ। ਉਹਦੇ 'ਚ ਸਿਰਫ ਯੂਨਿਟ, ਇੱਕ ਯੂਨਿਟ ਕਿੰਨੇ ਦਾ ਤਿਆਰ ਹੁੰਦਾ, ਇਹ ਨਹੀਂ ਤੈਅ ਹੋਊਗਾ। ਜੇ ਡਿਸਟ੍ਰੀਬਿਊਸ਼ਨ ਸੈਕਟਰ ਪ੍ਰਾਈਵੇਟ ਕੰਪਨੀਆਂ ਦੇ ਕੰਟਰੋਲ 'ਚ ਆ ਗਿਆ, ਕਿ ਮੰਨ ਲਓ ਤਰਤਾਲੀ ਸੈਕਟਰ ਆ, ਇਹ ਕਿਸੇ ਪ੍ਰਾਈਵੇਟ ਕੰਪਨੀ ਦੇ ਕੰਟਰੋਲ 'ਚ ਆ ਗਿਆ ਕਿ ਇੱਥੇ ਬਿਜਲੀ ਸਪਲਾਈ ਉਹਨੇ ਜਿਹੜੀ ਹੈਗੀ ਆ ਉਹ ਦੇਣੀ ਆ, ਕਿਸੇ ਤੂਫਾਨ ਕਰਕੇ ਜਾਂ ਕਿਸੇ ਹੋਰ ਰੀਜ਼ਨ ਕਰਕੇ ਆ ਕੁਛ ਮਤਲਬ ਬਿਜਲੀ ਸਪਲਾਈ ਖੰਭੇ ਟੁੱਟ ਜਾਂਦੇ ਆ, ਟਰਾਂਸਫਾਰਮਰ ਸੜ ਜਾਂਦੇ ਹੈਗੇ ਆ, ਤਾਂ ਇਹ ਸਾਰਾ ਟਰਾਂਸਫਾਰਮਰ ਦਾ, ਖੰਭਿਆਂ ਦਾ ਖਰਚਾ ਜੋ ਕੁਛ ਹੋਗਾ ਪਹਿਲਾਂ ਸਰਕਾਰ ਕਰਦੀ ਸੀ। ਹੁਣ ਇਹ ਕਾਸਟ ਰਿਫਲੈਕਟਿਵ ਟੈਰਿਫ ਦੇ ਵਿੱਚ ਇਹ ਸਾਰੇ ਜਿਹੜੇ ਆ ਗਾਹਕ ਨੂੰ ਪਾਏ ਜਾਣਗੇ, ਤੇ ਇੱਕ ਆਮ ਬਲਬ ਤੇ ਪੱਖਾ ਚਲਾਉਣ ਵਾਲਾ ਬੰਦਾ ਇੰਨੀ ਬਿਜਲੀ ਮਹਿੰਗੀ ਖਰੀਦ ਲੇਗਾ? ਤਾਂ ਇਹ ਆਮ ਲੋਕਾਂ ਤੋਂ ਬਿਜਲੀ ਜਿਹੜੀ ਆ ਦੂਰ ਕਰਨ ਵਾਸਤੇ। ਫਿਰ ਵੀ ਅੱਗੇ ਕੀ ਸੀਗਾ ਕਿ ਯੂਨੀਵਰਸਲ ਸਰਵਿਸ ਓਬਲੀਗੇਸ਼ਨ ਦੇ ਤਹਿਤ ਕਿ ਜਿਹੜੀ ਡਿਸਟ੍ਰੀਬਿਊਸ਼ਨ ਕੰਪਨੀ ਮਤਲਬ ਜਿਹੜੀ ਹੁੰਦੀ ਸੀਗੀ ਕਿ ਕਿਸੇ ਪੂਰੇ ਦੇ ਪੂਰੇ ਇਲਾਕੇ 'ਚ ਉਹਨੇ ਬਿਜਲੀ ਦੇਣੀ ਹੁੰਦੀ ਸੀ। ਹੁਣ ਉਹ ਕਹਿੰਦੇ ਵੀ ਓਪਨ ਮਾਰਕੀਟ 'ਚ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਆ ਗਈਆਂ, ਜਿਹੜੀਆਂ ਬਿਜਲੀ ਵੇਚ ਸਕਦੀਆਂ ਨੇ, ਤੇ ਜਿਹੜੀ ਕੋਈ ਵੀ ਬੰਦਾ ਕਿਸੇ ਪੂਰੇ ਖਿੱਤੇ ਨੂੰ ਬਿਜਲੀ ਚੱਲ ਰਹੀ ਆ, ਜੇ ਕਿਸੇ ਨੇ ਇੱਕ ਮੈਗਾਵਾਟ ਤੱਕ ਬਿਜਲੀ ਵਰਤਣੀ ਆ, ਕਿਸੇ ਵੱਡੇ ਬੰਦੇ ਨੇ ਵੱਧ ਬਿਜਲੀ ਚਾਹੀਦੀ ਆ, ਤਾਂ ਉਸ ਉਹ ਤੋਂ ਛੱਡ ਕੇ ਉਹ ਓਪਨ ਮਾਰਕੀਟ 'ਚ ਕਿਸੇ ਤੋਂ ਬਿਜਲੀ ਖਰੀਦ ਸਕਦਾ ਹੈਗਾ। ਆਮ ਲੋਕਾਂ ਲਈ ਬਿਜਲੀ ਹੋਰ ਤਰ੍ਹਾਂ ਦੀ ਹੋਗੀ, ਖਾਸ ਲੋਕਾਂ ਲਈ ਬਿਜਲੀ ਹੋਰ ਤਰ੍ਹਾਂ ਦੀ ਹੋਊਗੀ। ਜਦੋਂ ਆਮ ਲੋਕਾਂ ਲਈ ਬਿਜਲੀ ਰਹਿ ਗਈ, ਜੇ ਕਿਤੇ ਸਪਲਾਈ 'ਚ ਵਿਘਨ ਪੈ ਗਿਆ, ਉਹ ਚਾਰ ਦਿਨ ਠੀਕ ਹੋਵੇ, ਪੰਜ ਦਿਨ ਠੀਕ ਹੋਵੇ ਨਾ ਹੋਵੇ, ਕਿ ਆਮ ਲੋਕਾਂ ਦੇ ਘਰਾਂ 'ਚ ਹਨੇਰਾ ਲਿਆਉਣ ਦੇ ਵਾਸਤੇ ਜਿਹੜਾ ਬਿਜਲੀ ਸੋਧ ਬਿੱਲ ਲੈ ਕੇ ਆਏ ਆ, ਤੇ ਬਿਜਲੀ ਜਿਹੜੀ ਆ ਉਹ ਕਨਕਰੈਂਟ ਲਿਸਟ ਦੇ ਵਿੱਚ ਆ, ਸਮਵਰਤੀ ਸੂਚੀ ਦੇ ਵਿੱਚ ਆ। ਪਰ ਅਸੀਂ ਤਾਂ ਕਹਿੰਦੇ ਕਿ ਸਮਵਰਤੀ ਸੂਚੀ ਇੱਕ ਤਰ੍ਹਾਂ ਦੀ ਯੂਨੀਅਨ ਲਿਸਟ ਆ, ਠੀਕ ਆ, ਕਿ ਉਹਦੇ ਬਾਰੇ ਕੇਂਦਰ ਹੀ ਫੈਸਲਾ ਕਰਦਾ, ਸੂਬਿਆਂ ਦੀ ਕੋਈ ਗੱਲ ਜਿਹੜੀ ਆ ਨਹੀਂ ਸੁਣੀ ਜਾਂਦੀ। ਇੱਕ ਤਾਂ ਸੂਬਾ ਸਰਕਾਰ ਉਹੋ ਜਿਹੀ ਇਸ ਮਾਮਲੇ ਤੇ ਬੋਲੀ ਨਹੀਂ। ਫਿਰ ਉਹਨਾਂ ਨੇ ਜਿਹੜੀ ਇਲੈਕਟ੍ਰੀਸਿਟੀ ਕਾਉਂਸਲ ਬਣਾਉਣੀ ਹੈਗੀ ਆ, ਉਹਦਾ ਜਿਹੜਾ ਚੇਅਰਪਰਸਨ ਹੋਊਗਾ ਕੇਂਦਰ ਦਾ ਬਿਜਲੀ ਮੰਤਰੀ ਹੋਊਗਾ, ਔਰ ਲਗਭਗ ਉਹਦੇ ਮੈਂਬਰ ਜਿਹੜੇ ਕੇਂਦਰ ਦੇ ਅਲੱਗ-ਅਲੱਗ ਮਹਿਕਮੇ ਜਿਹੜੇ ਆ ਉਹ ਸੈਕਟਰੀ ਹੋਣਗੇ। ਯਾਨੀ ਕਿ ਪੂਰੀ ਤਰ੍ਹਾਂ ਬਿਜਲੀ ਨੂੰ ਕੇਂਦਰ ਆਪਣੇ ਕੰਟਰੋਲ 'ਚ ਕਰਕੇ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਹੈਗਾ ਉਹ ਦੇਣ ਜਾ ਰਿਹਾ ਹੈਗਾ। ਕਾਰਪੋਰੇਟ ਘਰਾਣਿਆਂ ਨੂੰ ਜੇ ਕ੍ਰਾਸ ਸਬਸਿਡੀ ਖਤਮ ਹੁੰਦੀ ਆ ਤਾਂ ਲਗਭਗ ਚਾਲੀ ਫੀਸਦੀ ਸਸਤੀ ਬਿਜਲੀ ਮਿਲੂਗੀ ਤੇ ਆਮ ਲੋਕਾਂ ਵਾਸਤੇ ਬਿਜਲੀ ਜਿਹੜੀ ਹੈਗੀ ਆ ਉਹ ਮਹਿੰਗੀ ਹੋਊਗੀ। ਇਹ ਜਿਹੜਾ ਉਹਨਾਂ ਦਾ ਵਿਕਾਸ ਆ ਨਾ, ਇਹ ਇਹ ਉਸੇ ਰਸਤੇ ਹੀ ਆ ਕਿ ਜਦੋਂ ਮੋਦੀ ਸਾਹਿਬ ਦੋ ਹਜ਼ਾਰ ਚੌਦਾਂ 'ਚ ਸੱਤਾ 'ਚ ਸੀ ਤਾਂ ਇਸ ਮੁਲਕ ਦੀ ਉੱਪਰਲੇ ਦਸ ਪਰਸੈਂਟ ਲੋਕਾਂ ਕੋਲ ਤਰਵੰਜਾ ਪਰਸੈਂਟ ਮੁਲਕ ਦੀ ਕੁੱਲ ਧੌਣ ਦੌਲਤ ਦਾ ਤਰਵੰਜਾ ਪਰਸੈਂਟ ਸੀ। ਦੋ ਹਜ਼ਾਰ ਚੌਵੀ ਤੱਕ ਆਉਂਦਿਆਂ ਆਉਂਦਿਆਂ ਜਿਹੜੇ ਉੱਪਰਲੇ ਦਸ ਪਰਸੈਂਟ ਆ ਉਹਨਾਂ ਕੋਲੇ ਕੁੱਲ ਮੁਲਕ ਦਾ ਚੁਹੱਤਰ ਫੀਸਦੀ ਹੋ ਗਿਆ। ਤੇ ਹੁਣ ਜਦੋਂ ਬਿਜਲੀ ਉਹਨਾਂ ਨੂੰ ਸਸਤੀ ਦੇਣੀ, ਆਮ ਲੋਕਾਂ ਨੂੰ ਮਹਿੰਗੀ ਦੇਣੀ ਆ, ਤਾਂ ਇਹ ਤੁਸੀਂ ਅੰਦਾਜ਼ਾ ਲਗਾਓ ਗੱਲ ਕਿਹੜੇ ਪਾਸੇ ਜਾਣੀ ਆ। ਇਸੇ ਤਰ੍ਹਾਂ ਸੀਡ ਬਿੱਲ ਆ ਦੋ ਹਜ਼ਾਰ ਪੱਚੀ। ਹੁਣ ਸੀਡ ਆ ਜਿਹੜਾ ਜਿਹੜਾ ਬੀਜ ਆ, ਜਦੋਂ ਖੇਤੀ ਸੂਬਿਆਂ ਦਾ ਅਧਿਕਾਰ ਖੇਤਰ ਆ, ਖੇਤੀ ਖੋਜ ਵੀ ਸੂਬਿਆਂ ਦਾ ਅਧਿਕਾਰ ਖੇਤਰ ਆ। ਇਸ ਤੋਂ ਪਹਿਲਾਂ ਹੀ ਸਰਕਾਰ ਖੇਤੀ ਖੋਜ ਦੇ ਵਿੱਚ ਸੈਂਟਰ ਸਰਕਾਰ ਦਖਲਅੰਦਾਜ਼ੀ ਕਰ ਰਹੀ ਆ। ਪੀਏਯੂ ਦੇ ਵਿੱਚ ਜੀਐਮ ਸਰੋਂ ਤੇ ਜਿਹੜਾ ਟ੍ਰਾਇਲ ਚੱਲ ਰਿਹਾ ਪਿਛਲੇ ਦੋ ਸਾਲਾਂ ਤੋਂ, ਉਹ ਪੰਜਾਬ ਸਰਕਾਰ ਉੱਤੇ ਅੱਜ ਤੱਕ ਚੁੱਪ ਆ। ਪੰਜਾਬ ਸਰਕਾਰ ਦੀ ਯੂਨੀਵਰਸਿਟੀ, ਖੇਤੀਬਾੜੀ ਸੂਬਿਆਂ ਦਾ ਅਧਿਕਾਰ ਖੇਤਰ, ਤੇ ਖੇਤ ਜੀਐਮ ਸਰੋਂ ਤੇ ਟ੍ਰਾਇਲ ਜਿਹੜਾ ਸੈਂਟਰ ਦੇ ਕਹਿਣ ਤੇ ਪੀਏਯੂ ਦੇ ਵਿੱਚ ਚੱਲ ਰਿਹਾ ਹੈਗਾ। ਤੇ ਹੁਣ ਸੀਡ ਬਿੱਲ ਦੇ ਵਿੱਚ ਕੀ ਹੈਗਾ?
ਕਿ ਜਿਹੜਾ ਛੋਟਾ ਮੋਟਾ ਬੀਜ ਪੈਦਾ ਕਰਨ ਵਾਲਾ ਜਾਂ ਉਹ <clears throat> ਮਤਲਬ ਜਿਹੜੀਆਂ ਛੋਟੇ ਮੋਟੇ ਬੰਦੇ ਬੀਜ ਦਾ ਕਾਰੋਬਾਰ ਕਰਦੇ ਆ, ਉਹਨਾਂ ਨੂੰ ਬਾਹਰ ਕਰਕੇ ਵੱਡੇ ਘਰਾਣੇ ਬੀਜ ਦੇ ਕੰਟਰੋਲ ਤੇ ਕਬਜ਼ਾ ਕਰਨਗੇ। ਔਰ ਸਰਕਾਰ ਨੇ ਉਹ 'ਚੋਂ ਕਹਿਤਾ ਕਿ ਜੇ ਕੋਈ ਬੰਦਾ ਆਊਟਸਾਈਡ ਇੰਡੀਆ ਵੀ ਬੀਜ ਦੀ ਖੋਜ ਕਰ ਰਿਹਾ, ਬੀਜ ਦਾ ਕਾਰੋਬਾਰ ਕਰਨਾ ਕਰ ਰਿਹਾ ਹੈਗਾ, ਉਹਨੂੰ ਵੀ ਭਾਰਤ ਸਰਕਾਰ ਜਿਹੜਾ ਲਾਇਸੈਂਸ ਹੈਗੀ ਆ ਉਹ ਦੇਊਗੀ। ਯਾਨੀ ਕਿ ਵੱਡੀਆਂ ਕੰਪਨੀਆਂ ਹੁਣ ਇੱਥੇ ਸਾਡੇ ਬੀਜ ਦੇ ਕਾਰੋਬਾਰ ਨੂੰ ਕੰਟਰੋਲ ਕਰਨ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਦੁਨੀਆ ਦੀਆਂ ਟੌਪ ਦੀਆਂ ਛੇ ਕੰਪਨੀਆਂ, ਜਿਹਦੇ 'ਚ ਬਾਇਰ ਹੈਗੀ ਆ, ਸਿੰਜੈਂਟਾ ਹੈਗੀ ਆ, ਠੀਕ ਆ, ਕੋਰਟਾਵਾ ਐਗਰੀ ਸਾਇੰਸ ਹੈਗੀ ਆ, ਟੌਪ ਦੀਆਂ ਛੇ ਕੰਪਨੀਆਂ ਦੁਨੀਆ ਦੇ ਪਝੱਤਰ ਪਰਸੈਂਟ ਬੀਜ ਨੂੰ ਕੰਟਰੋਲ ਕਰਦੀਆਂ ਨੇ, ਪਝੱਤਰ ਪਰਸੈਂਟ ਖੇਤੀ ਖੋਜ ਨੂੰ ਕਰ ਖੋਜ ਕਰਦੀਆਂ ਨੇ, ਕਬਜ਼ਾ ਕਰਦੀਆਂ ਨੇ, ਤੇ ਪਝੱਤਰ ਪਰਸੈਂਟ ਹੀ ਪੈਸਟੀਸਾਈਡ ਦੁਨੀਆ ਦਾ ਇਹੀ ਵੇਚਦੀਆਂ ਨੇ। ਔਰ ਮਨਦੀਪ ਜੀ, ਤੁਸੀਂ ਇਹ ਦੇਖੋ ਕਿ ਬਾਇਰ ਕੰਪਨੀ ਖੇਤੀ ਖੋਜ ਉਹ ਕਰਦੀ ਆ, ਬਾਇਰ ਕੰਪਨੀ ਖੇਤੀ ਦੇ ਬੀਜ ਉਹ ਤਿਆਰ ਕਰਦੀ ਆ, ਬਾਇਰ ਕੰਪਨੀ ਪੈਸਟੀਸਾਈਡ ਉਹ ਤਿਆਰ ਕਰਦੀ ਆ ਕਿਹੜੀ ਸਪਰੇਅ ਹੋਣੀ ਆ, ਤੇ ਬਾਇਰ ਕੰਪਨੀ ਫਿਰ ਬੰਦਿਆਂ ਤੇ ਪਸ਼ੂਆਂ ਦੀਆਂ ਮੈਡੀਸਨ ਵੀ ਤਿਆਰ ਕਰਦੀ ਆ ਕਿ ਅਸੀਂ ਤੁਹਾਨੂੰ ਕਿਹੜੀ ਬਿਮਾਰੀ ਲਾਉਣੀ ਆ ਤੇ ਕਿਹੜੀ ਦਵਾਈ ਜਿਹੜੀ ਵੇਚਣੀ ਹੈਗੀ ਆ। ਇਸ ਤਰ੍ਹਾਂ ਕਾਰਪੋਰੇਟ ਘਰਾਣੇ ਜਿਹੜੇ ਉਹ ਸਾਰੇ ਕਾਸੇ ਤੇ ਕਬਜ਼ਾ ਕਰਨਾ ਚਾਹੁੰਦੇ ਆ। ਉਸੇ ਦਿਸ਼ਾ 'ਚ ਹੀ ਬਿਜਲੀ ਸੋਧ ਬਿੱਲ ਲੈ ਕੇ ਆਏ ਆ, ਉਸੇ ਤਹਿਤ ਹੀ ਬੀਜ ਬਿੱਲ ਜਿਹੜਾ ਦੋ ਹਜ਼ਾਰ ਪੱਚੀ ਭਾਰਤ ਸਰਕਾਰ ਜਿਹੜੀ ਆ ਉਹ ਲੈ ਕੇ ਆਈ ਹੈਗੀ।
ਜਿਸ ਤਰੀਕੇ ਨਾਲ ਕੇਂਦਰ ਵੱਲੋਂ ਨਿੱਜੀਕਰਨ ਹੋ ਰਿਹਾ, ਕੀ ਸੂਬਾ ਸਰਕਾਰ ਉਹਨੇ ਕੋਈ ਆਪਣੇ ਵੱਲੋਂ ਪਹਿਲ ਕਦਮੀ ਕੀਤੀ ਜਾਂ ਸਰਕਾਰ ਜਿਹੜੀ ਹੈ ਉਹਦੇ ਵੀ ਆਪਣੇ ਨਿੱਜੀ ਮਫਾਦ ਹੈਗੇ ਨੇ?
ਦੇਖੋ, ਇਹ ਸਰਕਾਰ ਤਾਂ ਜਦੋਂ ਆਪਾਂ ਕਹਿੰਦੇ ਕਿ ਉਹਨਾਂ ਦੀ ਉਹ ਬੀ ਟੀਮ ਆ, ਕਿਸੇ ਵੀ ਸੈਂਟਰਲ ਗਵਰਨਮੈਂਟ ਦੀ ਪਾਲਿਸੀ ਤੇ ਇਹ ਸਰਕਾਰ ਨੇ ਕਦੇ ਆਪੋਜੀਸ਼ਨ ਨਹੀਂ ਕੀਤੀ।
ਕਿਉਂ ਲੱਗਦਾ ਤੁਹਾਨੂੰ ਇਦਾਂ?
ਇਹਨਾਂ ਦੇ ਹਰਕਤਾਂ ਤੋਂ ਲੱਗਦਾ। ਤੁਸੀਂ ਇਹ ਦੇਖ ਲਓ ਕਿ ਚਾਰ ਸਾਲ ਹੋ ਗਏ, ਸੈਂਟਰ ਸਰਕਾਰ ਨੇ ਕਦੋਂ ਸੂਬਿਆਂ ਦੇ ਅਧਿਕਾਰਾਂ 'ਚ ਦਖਲਅੰਦਾਜ਼ੀ ਨਹੀਂ ਕੀਤੀ, ਤੇ ਕਦੋਂ ਇਹ ਬੋਲੇ ਹੈਗੇ ਆ, ਕਿਹੜੀ ਗੱਲ ਤੇ ਬੋਲੇ ਆ? ਕੇਂਦਰ ਦੀ ਸਿੱਖਿਆ ਨੀਤੀ ਇਹ ਲਾਗੂ ਕਰਨ ਨੂੰ ਤਿਆਰ ਆ। ਸਿੱਖਿਆ ਨੀਤੀ ਇੱਕ ਸਮੇਂ ਸਟੇਟ ਸਬਜੈਕਟ ਸੀ, ਜਿਹੜੇ ਕਿ ਪਿਛਲੇ ਸਾਲਾਂ ਦੀ ਸਰਕਾਰਾਂ ਨੇ ਕਨਕਰੈਂਟ ਲਿਸਟ ਦੇ ਵਿੱਚ ਲੈ ਆਂਦਾ। ਇਹਨਾਂ ਨੂੰ ਕਹਿਣਾ ਚਾਹੀਦਾ ਜੀ, ਇੱਥੋਂ ਦੀਆਂ ਵਿਦਿਆਰਥੀ ਜਥੇਬੰਦੀਆਂ ਮੰਗ ਕਰ ਰਹੀਆਂ ਨੇ ਕਿ ਐਜੂਕੇਸ਼ਨ ਸਟੇਟ ਸਬਜੈਕਟ ਹੋਣਾ ਚਾਹੀਦਾ, ਇਹ ਕਿਉਂ ਨਹੀਂ ਬੋਲਦੇਗੇ? ਐਗਰੀਕਲਚਰ ਸਟੇਟ ਸਬਜੈਕਟ ਆ, ਠੀਕ ਆ, ਫਿਰ ਖੇਤੀ ਦੇ ਵਿੱਚ ਹੁਣ ਸੀਡ ਬਿੱਲ ਆ ਗਿਆ ਤੇ ਸਰਕਾਰ ਕਿਉਂ ਨਹੀਂ ਬੋਲ ਰਹੀਗੀ? ਕਿਸੇ ਵੀ ਗੱਲ ਤੇ ਸਰਕਾਰ ਨਹੀਂ ਬੋਲ ਰਹੀਗੀ ਜੋ ਕੇਂਦਰ ਲਗਾਤਾਰ ਕਰ ਰਿਹਾ। Chandigarh 'ਚ ਪੰਜਾਬ ਦੇ ਸਰਵਿਸ ਰੂਲ ਖਤਮ ਹੋ ਗਏ, ਬੋਲੇ ਉਹਦੇ ਤੇ? ਨਹੀਂ ਬੋਲੇ ਨਾ, ਠੀਕ ਆ। ਹੁਣ ਪੰਜਾਬ ਯੂਨੀਵਰਸਿਟੀ ਜੋ ਕੁਛ ਆਇਆ, ਪਹਿਲਾਂ ਲੋਕਾਂ ਦਾ ਅੰਦੋਲਨ ਹੋਇਆ, ਫਿਰ ਇਹ ਮਜਬੂਰ ਹੋਏ ਆ। ਕਿਸੇ ਵੀ ਗੱਲ ਤੇ ਬੀਐਸਐਫ ਪੰਜਾਹ ਕਿਲੋਮੀਟਰ ਤੱਕ ਅੰਦਰ ਆ ਗਈ ਬਾਰਡਰ ਏਰੀਏ ਦੇ, ਜਦ ਕਿ law and order state subject ਆ। ਕਿਸੇ ਵੀ ਸੂਬੇ ਦੇ ਅਧਿਕਾਰ ਤੇ ਨਹੀਂ ਬੋਲ ਰਹੇਗੇ, ਠੀਕ ਆ। ਹੁਣ ਅਨੰਦਪੁਰ ਸਾਹਿਬ ਇਹਨਾਂ ਨੇ ਜਿਹੜਾ ਇਹ ਮਾਮਲਾ ਮਤਲਬ ਉੱਥੇ ਵਿਸ਼ੇਸ਼ ਸਦਨ ਮਤਲਬ ਵਿਧਾਨ ਸਭਾ ਦਾ ਸੈਸ਼ਨ ਸੱਦਿਆ, ਇੱਕ ਵੀ ਮੁੱਦੇ ਤੇ ਨਹੀਂ ਬੋਲੇ, ਸਿਰਫ ਤੇ ਸਿਰਫ ਡਰਾਮੇਬਾਜ਼ੀ ਤੇ ਖਰਚਾ ਕਰਕੇ ਜਿਹੜੇ ਵਾਪਸ ਹੈਗੇ ਆ ਉਹ ਆ ਗਿਆ। ਸਿਰਫ ਤੇ ਸਿਰਫ ਡਰਾਮੇਬਾਜ਼ੀ ਇਹਨਾਂ ਨੂੰ ਕਰਨੀ ਆਉਂਦੀ ਆ। ਪੰਜਾਬ ਦੇ ਕਿਸੇ ਵੀ ਹਿੱਤ ਦੇ ਇਹ ਨਾ ਖੜੇ ਆ ਤੇ ਨਾ ਹੀ ਇਹਨਾਂ ਨੂੰ ਖੜਨ ਦੀ ਆਸ ਕੀਤੀ ਜਾ ਸਕਦੀ।
ਮੁੱਖ ਮੰਤਰੀ bhagwant mann ਤੇ ਪਹਿਲੇ ਵੀ ਕਹਿ ਚੁੱਕੇ ਨੇ ਕਿ ਹਰ ਪਾਸੇ ਕਿਸਾਨ ਨਜ਼ਰ ਆਉਂਦੇ ਨੇ, ਧਰਨੇ ਲਾਉਣ ਦੇ ਵਿੱਚ ਕਿਸਾਨ ਨੇ, ਕੋਈ ਹੋਰ ਮਸਲਾ ਉੱਥੇ ਕਿਸਾਨ ਨਜ਼ਰ ਆਉਂਦੇ ਨੇ। ਸਰਕਾਰ ਦਾ ਜਿਹੜਾ ਰੋਲ ਹੈ, ਤੁਹਾਨੂੰ ਕੀ ਲੱਗਦਾ ਹੈ, ਜਿਹੜੀ aam aadmi party ਦੀ ਅੱਜ ਦੀ ਗੱਲ ਦੀ ਕਰੀਏ ਸਰਕਾਰ ਦੀ, ਕੀ ਇਹ ਸਰਕਾਰ ਨੇ ਪੰਜਾਬ ਦੇ ਹੱਕ ਹੱਕਾਂ ਲਈ ਕਦੇ ਵੀ ਆਵਾਜ਼ ਨਹੀਂ ਚੱਕੀ ਹੈਗੀ?
ਇਹ ਖੁਦ ਦਾਅਵਾ ਕਰਨ ਵੀ ਆਹ ਪੰਜਾਬ ਦਾ ਹੱਕ ਸੀ ਦੀ ਅਸੀਂ ਇਹਦੇ ਲਈ ਆਵਾਜ਼ ਚੱਕੀ ਤੇ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਦੱਸਣ ਨਾ, ਡੈਮ ਸੇਫਟੀ ਐਕਟ ਆਇਆ, ਸਾਡੇ ਡੈਮ ਤੇ ਕੇਂਦਰ ਕਬਜ਼ਾ ਕਰ ਗਿਆ, ਬੋਲੇ ਕੁਛ? ਇਹ ਡਰਾਮੇਬਾਜ਼ੀ ਕੀਤੀ, ਸੈਂਟਰ ਦੀ ਸਿਕਿਉਰਿਟੀ ਸਾਡੇ ਡੈਮ ਤੇ ਲੱਗ ਗਈ। Chandigarh 'ਚ ਪੰਜਾਬ ਦੇ ਸਰਵਿਸ ਰੂਲ ਖਤਮ ਕਰਤੇ, ਪੰਜਾਬ ਦੀਆਂ ਨੌਕਰੀਆਂ ਖਤਮ ਕਰਤੀਆਂ। ਠੀਕ ਆ, ਬੀਐਸਐਫ ਪੰਜਾਹ ਕਿਲੋਮੀਟਰ ਤੱਕ ਅੰਦਰ ਆ ਗਈ। ਠੀਕ, ਕੋਈ ਇੱਕ ਗੱਲ ਤਾਂ ਦੱਸਣ ਨਾ ਕਿ ਪਿਛਲੇ ਹੁਣ ਬਿਜਲੀ ਸੋਧ ਬਿੱਲ ਆ ਗਿਆ, ਅੱਠ ਨਵੰਬਰ ਤੱਕ ਰਾਏ ਦੇਣੀ ਸੀ ਇਹਦੇ ਤੇ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਤਾਂ ਬੋਲੀ ਤੱਕ ਨਹੀਂ। ਹੁਣ ਤੀਹ ਨਵੰਬਰ ਤੱਕ ਦਾ ਸਮਾਂ ਹੈਗਾ, ਪੰਜਾਬ ਸਰਕਾਰ ਬੋਲ ਹੀ ਨਹੀਂ ਰਹੇਗੀ ਕਿ ਵੀ ਕੰਕਰੈਂਟ ਲਿਸਟ ਦੇ ਵਿੱਚ ਆ, ਸਾਡੇ ਪੂਰੇ ਅਧਿਕਾਰ ਆ, ਸੂਬਿਆਂ ਦੇ ਵੱਖਰੇ ਰੈਗੂਲੇਟਰੀ ਅਥਾਰਟੀਜ਼ ਨੇ ਬਿਜਲੀ ਦੇ, ਸੈਂਟਰ ਦੇ ਵੱਖਰੇ ਨੇ, ਤੁਸੀਂ ਸਾਡੇ ਅਧਿਕਾਰ 'ਚ ਕਿਵੇਂ ਦਖਲਅੰਦਾਜ਼ੀ ਕਰ ਰਹੇ ਹੋ? ਬਿਲਕੁਲ ਚੁੱਪ ਨੇ। ਸਰਕਾਰ ਪੰਜਾਬ ਦੀ, ਪੰਜਾਬ 'ਚ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ, ਬਿਲਕੁਲ ਇੱਕ ਕੰਪਨੀ ਜਿਹੜੀ ਹੈ ਕੇਜਰੀਵਾਲ ਦੀ ਚੱਲ ਰਹੀ ਆ, ਉਹ ਜਿਵੇਂ ਲਿਖ ਕੇ ਭੇਜ ਦਿੰਦਾ ਉਸ ਤਰ੍ਹਾਂ ਇਹ ਬੋਲ ਦਿੰਦੇ ਹੈਗੇ।
ਪੰਜਾਬ ਸਰਕਾਰ ਤੁਹਾਡੇ ਧਰਨੇ ਤੋਂ ਵੀ ਬੜੀ ਦੁੱਖ ਦੁਖੀ ਰਹਿੰਦੀ ਹੈਗੀ ਹੈ।
ਜਿਹੜਾ ਚੋਰ ਹੁੰਦਾ ਉਹ ਸੱਚੇ ਬੰਦੇ ਤੋਂ ਦੁਖੀ ਹੁੰਦਾ ਹੀ ਹੁੰਦਾ ਹੈਗਾ, ਇਸ ਕਰਕੇ ਚੋਰ ਸਾਰੇ ਸਾਡੇ ਤੋਂ ਪਰੇਸ਼ਾਨ ਰਹਿਣਗੇ।
ਤੁਹਾਨੂੰ ਹੋਟਲ ਲੱਭੇ ਹੈਗੇ ਜਿਹੜੇ ਕਿਸਾਨਾਂ ਨੇ ਹੋਟਲ ਬਣਾਏ ਹੈਗੇ ਨੇ? ਮੁੱਖ ਮੰਤਰੀ bhagwant mann ਵੀ ਬੋਲੇ ਸੀ ਸਟੇਜ ਤੋਂ।
bhagwant mann ਨਾ ਅਸਲ ਦੇ ਵਿੱਚ ਜ਼ਿਆਦਾ ਮਾਨਸਿਕ ਹਾਲਤ ਉਹਨਾਂ ਦੀ ਠੀਕ ਨਹੀਂ ਹੈ। ਅਸੀਂ ਕਹਿੰਦੇ ਆ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਨੋਂ ਜਿਹੜੇ ਇਹ ਚੋਰਾਂ ਦੀਆਂ ਵੰਨਗੀਆਂ ਨੇ, ਇਹ ਕਾਰਪੋਰੇਟ ਦੇ ਬੱਚੇ ਆ ਔਰ ਆਮ ਲੋਕਾਂ ਨੂੰ ਲੁੱਟ ਲੁੱਟ ਰਹੇ ਆ, ਕੁੱਟ ਰਹੇ ਆ। ਅਸੀਂ ਲੋਕਾਂ ਦੀ ਆਵਾਜ਼ ਉਠਾ ਰਹੇ ਆ। ਜੇ ਇਹਨਾਂ ਦੀਆਂ ਸੀਬੀਆਈ, ਈਡੀ ਕੀ ਕੁਛ ਤੁਰਿਆ ਫਿਰਦਾ ਹੈਗਾ, ਜੇ ਕਿਸੇ ਦੇ ਹੋਟਲ ਹੈਗੇ ਆ, ਕਿਸੇ ਦੇ ਜਾਇਦਾਦ ਤੋਂ ਵੱਧ ਆਮਦਨ ਮਤਲਬ ਕੀਤੀ ਹੈਗੀ ਆ ਕਿਸਾਨ ਆਗੂ ਨੇ, ਲਿਆਉਣ ਤਾਂ ਸਹੀ ਸਾਹਮਣੇ। ਸਿਰਫ ਪ੍ਰੋਪੇਗੈਂਡਾ ਕਰਨ ਨਾਲ, ਕੂੜ ਪ੍ਰਚਾਰ ਕਰਨ ਨਾਲ ਕੀ ਹੁੰਦਾ ਹੈਗਾ? ਸਾਬਤ ਕਰਨਾ ਵੀ ਕਿੰਦੇ ਕੋਲੇ ਕਿੰਨੀ ਜਾਇਦਾਦ ਤੇ ਕੀ ਉਹਦੇ ਕੋਲ ਸੀ ਜਾਂ ਉਹਨੇ ਬਣਾਈ ਆ, ਕਿਵੇਂ ਬਣਾਈ ਆ, ਸਾਬਤ ਤਾਂ ਕਰਨਾ। ਕੂੜ ਪ੍ਰਚਾਰ ਕੀਤਿਆਂ ਕੁਛ ਨਹੀਂ ਹੁੰਦਾਗਾ। ਚੰਦ ਤੇ ਥੁੱਕਿਆ ਆਪਦੇ ਮੂੰਹ ਤੇ ਪੈਂਦਾ ਹੁੰਦਾ, ਇਸ ਕਰਕੇ ਸਰਕਾਰ ਨੂੰ ਵਾਰ-ਵਾਰ ਆਪਦੇ ਮੂੰਹ ਤੇ ਥੁੱਕਣ ਤੋਂ ਗੁਰੇਜ਼ ਕਰਨਾ ਚਾਹੀਦਾ।
ਅਖੀਰ ਦੇ ਵਿੱਚ ਜਿਹੜੇ ਪ੍ਰੀਪੇਡ ਜਿਹੜੇ ਬਿਜਲੀ ਵਾਲੇ ਮੀਟਰ ਹੈਗੇ ਨੇ, ਉਹ ਕਿੰਨੇ ਕੁ ਖਤਰਨਾਕ ਨੇ?
ਉਹ ਤਾਂ ਮੈਂ ਦੱਸਦਾ, ਜਿਹੜਾ ਬਿਜਲੀ ਸੋਧ ਬਿੱਲ ਦੇ ਤਹਿਤ ਜਦੋਂ ਡਿਸਟ੍ਰੀਬਿਊਸ਼ਨ ਖੇਤਰ ਦੇ ਵਿੱਚ, ਬਿਜਲੀ ਵੰਡ ਦੇ ਖੇਤਰ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਆ ਗਈਆਂ ਤੇ ਫਿਰ ਉਹ ਪਹਿਲਾਂ ਪੈਸੇ ਲੈਣਗੀਆਂ। ਜਿਵੇਂ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ ਮੋਬਾਈਲਾਂ ਦੇ ਵਿੱਚ ਮਤਲਬ ਜਿਵੇਂ ਜਿਵੇਂ ਜਿੱਥੇ ਜਿੱਥੇ ਉਹਨਾਂ ਦੀ ਮੋਨੋਪੋਲੀ ਹੋਈ ਆ, ਉਹਨਾਂ ਨੇ ਆਪਣੀ ਲੁੱਟ ਜਿਹੜੀ ਹੈਗੀ ਆ ਉਹ ਵਧਾਈ ਆ। ਹੁਣ ਜੇ ਪ੍ਰਾਈਵੇਟ ਐਜੂਕੇਸ਼ਨ ਆ ਗਈ ਆ, ਉਹਨਾਂ ਨੇ ਆਪਦੀ ਠੋਕ ਕੇ ਫੀਸ ਲੈਣੀ ਆ। ਪ੍ਰਾਈਵੇਟ ਇਲਾਜ ਆ ਗਿਆ, ਉਹ ਤੁਸੀਂ ਪੈਸੇ ਹੈਗੇ ਤੇ ਇਲਾਜ ਕਰਾ ਲਓ, ਨਹੀਂ ਤਾਂ ਮਰ ਜਾਓ। ਉਸ ਤਰ੍ਹਾਂ ਕਹਿਣਾ ਪੈਸੇ ਹੈਗੇ ਤੇ ਦੇ ਦਿਓ, ਨਹੀਂ ਤਾਂ ਹਨੇਰੇ 'ਚ ਬੈਠੇ ਰਹੋ। ਇਸ ਕਰਕੇ ਬਿਜਲੀ ਨੂੰ ਪੂਰੀ ਤਰ੍ਹਾਂ ਲੋਕਾਂ ਤੋਂ ਜਿਹੜਾ ਇਹ ਖੋਹਣ ਦਾ ਇਹ ਮਾਮਲਾ ਹੈਗਾ, ਇਹ ਇਕੱਲੇ ਕਿਸਾਨਾਂ ਦਾ ਮਾਮਲਾ ਨਹੀਂ, ਸਮੁੱਚੇ ਸਮਾਜ ਦਾ ਮਾਮਲਾ, ਜਿਹੜਾ ਮੁਨਾਫੇ ਲਈ ਬਿਜਲੀ ਨਹੀਂ ਵਰਤਦਾਗਾ, ਜਿਹੜਾ ਆਪਣੀਆਂ ਲੋੜਾਂ ਵਾਸਤੇ ਬਿਜਲੀ ਜਿਹੜੀ ਹੈਗੀ ਵਰਤਦਾ, ਉਹਨਾਂ ਸਾਰਿਆਂ ਨੂੰ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦਾ ਵਿਰੋਧ ਕਰਨਾ ਚਾਹੀਦਾ।